sangrur ਤੋਂ ਆਮ ਆਦਮੀ ਪਾਰਟੀ ਦੇ lok sabha ਉਮੀਦਵਾਰ meet hayer ਦਾ ਲਗਾਤਾਰ ਚੋਣ ਪ੍ਰਚਾਰ ਜਾਰੀ ਹੈ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਿੰਦੇ ਹਾਂ, Sunam ਦੀਆਂ ਹਨ। ਪਹਿਲੀ ਪਾਤਸ਼ਾਹੀ ਧਰਮਸ਼ਾਲਾ ਦੀਆਂ ਇਹ ਤਸਵੀਰਾਂ ਨੇ, ਜਿੱਥੇ ਚੋਣ ਪ੍ਰਚਾਰ ਕਰਨ ਦੇ ਲਈ meet hayer ਪਹੁੰਚੇ ਨੇ ਤੇ ਉਹਨਾਂ ਦੇ ਚੋਣ ਪ੍ਰਚਾਰ ਦੇ ਵਿੱਚ, ਉਹਨਾਂ ਦੀ ਰੈਲੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਸ਼ਾਮਲ ਹੋਏ ਨੇ। ਉਹਨਾਂ ਦੇ ਵਿਚਾਰ ਸੁਣਨ ਲਈ ਆਏ ਨੇ। 2 ਸਾਲਾਂ ਦਾ ਰਿਪੋਰਟ ਕਾਰਡ ਪੇਸ਼ ਕਰਨਾ ਚਾਹੁੰਦੇ ਨੇ ਆਪਣੀ ਸਰਕਾਰ ਦਾ। ਉਹ ਰਿਪੋਰਟ ਕਾਰਡ ਉਹਨਾਂ ਦੇ ਸਾਹਮਣੇ ਪੇਸ਼ ਕਰਕੇ ਵੋਟ ਲਈ ਅਪੀਲ ਕਰਨ ਪਹੁੰਚੇ ਨੇ ਤੇ ਉਹਨਾਂ ਦੀ ਇਸ ਰੈਲੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਹੋਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ Sunam ਦੀਆਂ ਨੇ। ਪਹਿਲੀ ਪਾਤਸ਼ਾਹੀ ਧਰਮਸ਼ਾਲਾ ਦੇ ਇਹ ਤਸਵੀਰਾਂ ਨੇ, ਜਿੱਥੇ ਲੋਕ ਇਕੱਠੇ ਹੋਏ ਨੇ meet hayer ਨੂੰ ਸੁਣਨ ਦੇ ਲਈ। ਸਵੇਰੇ ਤੋਂ ਹੀ meet hayer ਦਾ ਚੋਣ ਪ੍ਰਚਾਰ ਸ਼ੁਰੂ ਹੋ ਚੁੱਕਿਆ ਹੈ। ਦੁੱਗਾ ਪਿੰਡ ਤੋਂ ਲੈ ਕੇ Sunam ਹਲਕੇ ਦੇ ਵਿੱਚ ਕਿੱਲਾ ਭਰੀਆਂ, ਲੌਂਗੋਵਾਲ, ਨਮੋਲ ਪਿੰਡ, ਉੱਬੋਵਾਲ, ਬਹਾਦਰਪੁਰ, ਬਡਰੁੱਖਾਂ, ਉਪਲੀ ਪਿੰਡ ਤੋਂ ਹੁੰਦਾ ਹੋਇਆ ਇਹ ਚੋਣ ਪ੍ਰਚਾਰ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਰਾਤ ਦੇ ਕਰੀਬ 8 ਵੱਜ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦਿਨ ਢਲ ਚੁੱਕਿਆ ਹੈ ਔਰ ਰਾਤ ਪੈਣ ਜਾ ਰਹੀ ਹੈ ਔਰ meet hayer ਦਾ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਗੁਰਮੀਤ ਸਿੰਘ meet hayer, ਜੋ ਕਿ ਆਮ ਆਦਮੀ ਪਾਰਟੀ ਦੇ sangrur ਤੋਂ lok sabha ਚੋਣਾਂ ਦੇ ਉਮੀਦਵਾਰ ਨੇ। ਤਸਵੀਰਾਂ ਸਟੇਜ ਦੀਆਂ ਤੁਸੀਂ ਦੇਖ ਸਕਦੇ ਹੋ। ਉਹਨਾਂ ਦੇ ਨਾਲ ਕੈਬਨਿਟ ਮੰਤਰੀ amanarora ਵੀ ਮੌਜੂਦ ਨੇ ਔਰ Sunam ਹਲਕੇ ਦੇ ਆਮ ਆਦਮੀ ਪਾਰਟੀ ਦੇ ਵਰਕਰ ਅਤੇ ਵਲੰਟੀਅਰ ਅਤੇ ਜ਼ਿਲ੍ਹਾ ਪ੍ਰਧਾਨ ਅਤੇ ਇਸ ਤੋਂ ਇਲਾਵਾ ਨਗਰ ਕੌਂਸਲ ਦੇ ਪ੍ਰਧਾਨ ਵੀ ਮੌਜੂਦ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ। ਪਹਿਲੀ ਪਾਤਸ਼ਾਹੀ ਧਰਮਸ਼ਾਲਾ ਦੇ ਵਿੱਚ ਇਹ ਸਮਾਗਮ ਕਰਵਾਇਆ ਜਾ ਰਿਹਾ ਆਮ ਆਦਮੀ ਪਾਰਟੀ ਦੇ ਵੱਲੋਂ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ meet hayer, amanarora ਔਰ Sunam ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਮੌਜੂਦ ਹੈ।